ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਜੀ ਵਿਸ਼ਾ ਜਿਵੇਂ ਕਿ ਤੁਸੀਂ ਥੰਬਨੇਲ ਤੇ ਪੜ੍ਹ ਹੀ ਲਿਆ ਵਾ, ਠੀਕ ਆ ਜੀ, ਕਿ ਵੱਛੀ ਦੇ ਜੰਮਣ ਤੋਂ ਲੈ ਕੇ ਉਸ ਦੇ ਸੂਣ ਤੱਕ, ਠੀਕ ਆ ਜੀ, ਟੋਟਲ ਖਰਚਾ ਕਿੰਨਾ ਆਉਂਦਾ ਵਾ। ਆਪਾਂ ਤੁਹਾਨੂੰ ਪੂਰੀ ਬਿਲਕੁਲ ਸਹੀ ਜਾਣਕਾਰੀ ਦੱਸਾਂਗੇ, ਕੋਈ ਗਲਤ ਜਾਣਕਾਰੀ ਨਹੀਂ ਦੇਵਾਂਗੇ, ਠੀਕ ਆ ਜੀ। ਬਕਾਇਦਾ ਆਪਾਂ ਕਾਪੀ ਤੇ ਲਿਖ ਕੇ ਉਸ ਦੀ ਉਮਰ ਦੇ ਮੁਤਾਬਕ ਕਿ ਉਸ ਦਾ ਕਿੰਨਾ ਖਰਚਾ ਕਿੰਨੇ ਤੱਕ ਆ ਰਿਹਾ ਵਾ, ਠੀਕ ਆ ਜੀ। ਸੋ ਆਪਾਂ ਬਿਲਕੁਲ ਪੂਰੀ ਪ੍ਰੋਪਰ ਜਾਣਕਾਰੀ ਦੇਵਾਂਗੇ ਤੁਹਾਨੂੰ। ਸੋ ਜੋ ਆਪਣੇ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਤੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ, ਠੀਕ ਆ ਜੀ। ਸੋ ਜੋ ਆਪਣੇ ਵੀਰ ਭਰਾ ਵੀ ਨਵਾਂ ਡੇਅਰੀ ਫਾਰਮ ਸ਼ੁਰੂ ਕਰਨਾ ਚਾਹੁੰਦੇ ਆ, ਜਾਂ ਕੋਈ ਵੀਰ ਭਰਾ ਕਹਿ ਰਿਹਾ ਕਿ ਮੈਂ ਵੱਛੀ ਨਵੀਂ ਲੈ ਕੇ, ਮੁੱਲ ਲੈ ਕੇ, ਠੀਕ ਆ ਜੀ, ਉਸ ਤੇ ਆਪਣਾ ਅੱਗੇ ਬਰੀਡ ਤਿਆਰ ਕਰ ਸਕਾਂ, ਸੋ ਉਹਨਾਂ ਵਾਸਤੇ ਇਹ ਵੀਡੀਓ ਬਹੁਤ ਜ਼ਰੂਰੀ ਹੈ ਦੇਖਣੀ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਇੱਕ ਵੱਛੀ ਦੇ ਜੰਮਣ ਤੋਂ ਲੈ ਕੇ ਉਸ ਦੇ ਸੂਣ ਤੱਕ ਕਿੰਨਾ ਟੋਟਲ ਖਰਚਾ ਆ ਜਾਂਦਾ ਵਾ, ਠੀਕ ਆ ਜੀ। ਸੋ ਤੁਹਾਨੂੰ ਆਪਾਂ ਦੱਸਦੇ ਹਾਂ ਸਟੈਪ ਬਾਏ ਸਟੈਪ। ਸਭ ਤੋਂ ਪਹਿਲਾਂ ਦੇਖੋ, ਜਦੋਂ ਸਭ ਤੋਂ ਪਹਿਲਾਂ ਆਪਣਾ ਵੱਛੀ ਜੰਮੀ ਆ, ਪੈਦਾ ਹੋਈ ਆ, ਠੀਕ ਆ ਜੀ, ਸੋ ਉਸ ਦਾ ਆਪਣਾ ਡੇਲੀ ਦਾ ਰੂਟੀਨ ਆ, ਤਿੰਨ ਕਿਲੋ ਦੁੱਧ ਸੁਬਾਹ ਪੀਣਾ ਉਸਨੇ, ਤਿੰਨ ਕਿਲੋ ਦੁੱਧ ਉਸਨੇ ਸ਼ਾਮ ਨੂੰ ਪੀਣਾ ਵਾ, ਠੀਕ ਆ ਜੀ। ਸੋ ਜੇ ਆਪਾਂ ਜ਼ਿਆਦਾ ਨਾ ਤਾਂ ਚਾਲੀ ਕਿਲੋ ਹੀ ਆਪਾਂ ਮੰਨ ਕੇ ਚੱਲੀਏ, ਚਾਲੀ ਰੁਪਏ ਕਿਲੋ ਦੁੱਧ ਆ, ਸੋ ਚਾਲੀ ਗੁਣਾ ਛੇ ਹੋ ਗਿਆ ਉਸ ਦਾ ਇੱਕ ਦਿਨ ਦਾ ਦੁੱਧ, ਜੋ ਕਿ ਬਣ ਗਿਆ ਦੋ ਸੌ ਚਾਲੀ ਰੁਪਈਆਂ ਦਾ ਉਸ ਦਾ ਇੱਕ ਦਿਨ ਦਾ ਦੁੱਧ ਬਣ ਗਿਆ, ਠੀਕ ਆ ਜੀ। ਸੋ ਜੇ ਆਪਾਂ ਇਹ ਆਪਣਾ ਚੱਲਣਾ ਜੀ ਤਿੰਨ ਤਿੰਨ ਮਹੀਨੇ ਤੱਕ ਦੁੱਧ ਪਿਆਉਣਾ ਆਪਾਂ ਇਸ ਨੂੰ, ਇਹ ਵੱਛੀ ਨੂੰ। ਤੇ ਜੇ ਆਪਾਂ ਹੁਣ ਦੇਖੀਏ ਵੀ ਇਸ ਦਾ ਦੋ ਸੌ ਚਾਲੀ ਨੂੰ ਆਪਾਂ ਪਹਿਲਾਂ ਕਰਨਾ ਗੁਣਾ ਇੱਕ ਮਹੀਨੇ ਤੇ, ਠੀਕ ਹੈ, ਦੋ ਸੌ ਚਾਲੀ ਗੁਣਾ ਤੀਹ, ਦੇਖ ਸਕਦੇ ਤੁਸੀਂ ਆਪਦੇ ਆਪ ਹੀ, ਤਾਂ ਤਕਰੀਬਨ ਇੱਕ ਮਹੀਨੇ ਦਾ ਹੋ ਗਿਆ ਦੁੱਧ ਆਪਣਾ ਬਹੱਤਰ ਸੌ ਦਾ ਹੋ ਗਿਆ, ਠੀਕ ਹੈ ਜੀ। ਇੱਕ ਮਹੀਨੇ ਦਾ ਦੋ ਸੌ ਚਾਲੀ ਦਾ ਹੋ ਗਿਆ ਡੇਲੀ ਦਾ, ਇੱਕ ਮਹੀਨੇ ਦਾ ਹੋ ਗਿਆ ਜੀ ਬਹੱਤਰ ਸੌ ਦਾ ਦੁੱਧ। ਸੋ ਜੇ ਆਪਾਂ ਇਹ ਆਪਣਾ ਦੁੱਧ ਉਸ ਨੂੰ ਆਪਾਂ ਤਿੰਨ ਮਹੀਨੇ ਤੱਕ ਪਿਆਉਣਾ ਵਾ ਵੱਛੀ ਨੂੰ, ਇਹ ਜੋ ਆਪਾਂ ਇਹ ਉਸ ਨੂੰ ਪਿਆਉਣਾ ਵਾ, ਠੀਕ ਆ ਜੀ, ਬਹੱਤਰ ਸੌ ਗੁਣਾ ਤਿੰਨ, ਤਾਂ ਤਕਰੀਬਨ ਇੱਕੀ ਹਜ਼ਾਰ ਛੇ ਸੌ ਦਾ ਦੁੱਧ ਹੋ ਗਿਆ ਜੀ ਉਸ ਦਾ ਵੱਛੀ ਦਾ ਤਿੰਨ ਮਹੀਨਿਆਂ ਦਾ, ਠੀਕ ਆ ਜੀ। ਸੋ ਇਸ ਦੇ ਨਾਲ ਆਪਾਂ ਦੇਖ ਰਿਹਾ ਸਾਰਿਆਂ ਨੂੰ, ਸੋ ਇਸ ਦੇ ਨਾਲ ਆਪਾਂ ਉਸ ਦੀ ਜੋ ਫੀਡ ਹੁੰਦੀ ਆ ਆਪਣੇ ਕਾਫ ਸਟਾਰਟਰ ਜਾਂ ਸੁਪਰ ਕਾਫ, ਉਹ ਜਦੋਂ ਵੱਛੀ ਹਫ਼ਤੇ ਕੁ ਦੀ ਹੋ ਜਾਂਦੀ ਹੈ ਤਕਰੀਬਨ, ਉਹ ਖਾਣੀ ਸ਼ੁਰੂ ਕਰ ਦਿੰਦੀ ਆ, ਠੀਕ ਹੈ ਜੀ। ਸੋ ਉਹ ਫੀਡ ਆਪਣੀ ਬਾਰਾਂ ਕੁ ਸੌ ਦੀ ਬੋਰੀ, ਸਾਢੇ ਗਿਆਰਾਂ ਸੌ, ਬਾਰਾਂ ਸੌ ਦੇ ਇਰਦ ਗਿਰਦ ਹੁੰਦੀ ਆ। ਸੋ ਉਸਨੇ ਤਿੰਨ ਮਹੀਨੇ ਦੇ ਵਿੱਚ ਵਿੱਚ ਤਕਰੀਬਨ ਦੋ ਬੋਰੀਆਂ ਖਾ ਜਾਣੀਆਂ ਹੁੰਦੀਆਂ ਵਾ। ਸੋ ਸਾਢੇ ਗਿਆਰਾਂ ਸੌ ਦੀ ਬੋਰੀ ਲਾਈਏ ਆਪਾਂ ਤਾਂ ਤੇਈ ਸੌ ਰੁਪਈਆ ਉਹ ਹੋ ਗਿਆ, ਠੀਕ ਆ ਜੀ। ਤੇਈ ਸੌ ਰੁਪਈਆ ਦੋ ਬੋਰੀਆਂ ਦਾ ਹੋ ਗਿਆ, ਜਿਸ ਨੂੰ ਆਪਾਂ ਜੋੜ ਦਿੰਦੇ ਹਾਂ ਜ਼ੀਰੋ ਨੌ, ਤਾਂ ਤਕਰੀਬਨ ਤੇਈ ਹਜ਼ਾਰ ਨੌ ਸੌ ਰੁਪਈਆ ਉਸ ਵੱਛੀ ਦਾ ਤਿੰਨਾਂ ਮਹੀਨਿਆਂ ਦਾ ਖਰਚਾ ਹੋ ਗਿਆ ਜੀ, ਠੀਕ ਆ ਜੀ। ਸੋ ਇਸ ਤੋਂ ਬਾਅਦ ਦੂਸਰਾ ਸਟੈਪ, ਜਦੋਂ ਇਸ ਦੀ ਇਹ ਫੀਡ ਬਦਲ ਜਾਣੀ ਆ, ਉਸ ਦਾ ਦੁੱਧ ਬੰਦ ਹੋ ਜਾਣਾ ਵਾ, ਠੀਕ ਆ ਜੀ। ਉਸ ਤੋਂ ਬਾਅਦ ਇਸ ਦੀ ਫੀਡ ਸ਼ੁਰੂ ਹੋ ਜਾਣੀ ਆ, ਤਿੰਨ ਮਹੀਨੇ ਤੋਂ ਲੈ ਕੇ ਸੱਤ ਮਹੀਨੇ ਤੱਕ ਚੱਲਣੀ ਆ ਜੀ ਫੀਡ।
ਇਸ ਦੀ ਤਿੰਨ ਮਹੀਨੇ ਤੋਂ ਲੈ ਕੇ ਸੱਤ ਮਹੀਨੇ ਤੱਕ ਚੱਲਣੀ ਆ ਜੀ। ਕਾਰਗਲ ਦੀ ਫੀਡ ਚੱਲਣੀ ਆ ਜੀ, ਕਾਫ ਗਰੋਵਰ ਫੀਡ ਚੱਲਣੀ ਆ ਜੀ, ਜਿਸ ਦਾ ਕਿ ਰੇਟ ਆ ਇੱਕ ਬੋਰੀ ਦਾ ਤਕਰੀਬਨ ਸਤਾਰਾਂ ਸੌ ਤੀਹ ਰੁਪਈਏ। ਆਪਾਂ ਹੁਣ ਕਾਰਗਲ ਦੀ ਫੀਡ ਵਰਤਦੇ ਹਾਂ, ਆਪਾਂ ਉਸ ਦੀ ਗੱਲ ਹੀ ਕਰਾਂਗੇ, ਠੀਕ ਆ ਜੀ। ਜੋ ਆਪਣੇ ਵੀਰ ਭਰਾ ਕੋਈ ਹੋਰ ਫੀਡ ਵਰਤਦਾ ਵਾ, ਉਸ ਵਿੱਚ ਸਾਰਾ ਸ਼ਡਿਊਲ ਇਸੇ ਤਰ੍ਹਾਂ ਹੀ ਹੁੰਦਾ ਵਾ ਹਰ ਇੱਕ ਫੀਡ ਦਾ, ਜਿਸ ਵਿੱਚ ਪ੍ਰੀਮੀਅਮ ਸਟਾਰਟਰ ਹੁੰਦਾ, ਅੱਗੇ ਆ ਕਾਫ ਦੀ ਹੋ ਜਾਂਦੀ, ਕਾਫ ਗਰੋਵਰ ਹੋ ਗਈ ਜਾਂ ਡਰਾਈ ਹੋ ਗਈ, ਠੀਕ ਆ ਜੀ। ਸੋ ਡੇਅਰੀ ਪ੍ਰੋਟੀਨ ਸਾਰੀਆਂ ਫੀਡ ਦਾ, ਹਰ ਇੱਕ ਫੀਡ ਦਾ ਆਪਦਾ ਆਪਦਾ ਹੁੰਦਾ ਵਾ। ਆਪਾਂ ਹੁਣ ਕਾਰਗਲ ਦੀ ਗੱਲ ਕਰ ਰਹੇ ਹਾਂ, ਠੀਕ ਆ। ਸਤਾਰਾਂ ਸੌ ਤੀਹਾਂ ਦੀ ਇਹ ਉਹਦੀ ਉਹਦੀ ਹੋ ਗਈ ਇੱਕ ਬੋਰੀ। ਸੋ ਤਕਰੀਬਨ ਇਹ ਆਪਾਂ ਉਸਨੂੰ ਵੱਛੀ ਨੂੰ ਡੇਢ ਤੋਂ ਦੋ ਕਿੱਲੋ ਮੰਨ ਕੇ ਚੱਲੋ, ਦੋ ਕਿੱਲੋ ਦਾ ਡੇਲੀ ਉਸਨੂੰ ਦੇਣੀ ਹੀ ਦੇਣੀ ਆਪਾਂ ਉਸਨੂੰ ਫੀਡ। ਸੋ ਜੇ ਆਪਾਂ ਦੋ ਕਿੱਲੋ ਦੇ ਹਿਸਾਬ ਨਾਲ ਵੀ ਔਸਤ ਲਾ ਕੇ ਦੇਖੀਏ ਤਾਂ ਇੱਕ ਮਹੀਨੇ ਦੀ ਉਸ ਦੀ ਤੀਹਾਂ ਦਿਨਾਂ ਸੱਠ ਕਿੱਲੋ ਫੀਡ ਹੋ ਗਈ ਜੀ, ਠੀਕ ਆ ਜੀ। ਇੱਕ ਮਹੀਨੇ ਦੀ ਸੱਠ ਕਿੱਲੋ ਫੀਡ ਹੋ ਗਈ ਤਕਰੀਬਨ, ਇੱਕ ਬੋਰੀ ਤੋਂ ਥੋੜ੍ਹਾ ਕੁ ਵੱਧ ਹੀ ਖਾ ਰਹੀ ਆ। ਸੋ ਇਹ ਚਾਰ ਮਹੀਨੇ ਹੋ ਗਏ। ਸੋ ਆਪਾਂ ਇਸ ਨੂੰ ਚਾਰ ਨਾਲ ਗੁਣਾ ਕਰ ਦੇਣਾ ਵਾ ਤਾਂ ਦੋ ਸੌ ਚਾਲੀ ਕਿੱਲੋ, ਤਕਰੀਬਨ ਇਹ ਪੰਜ ਬੋਰੀਆਂ ਹੋ ਗਈਆਂ, ਠੀਕ ਆ ਜੀ। ਸੋ ਆਪਾਂ ਹੁਣ ਪੰਜ ਬੋਰੀਆਂ ਹੋ ਗਈਆਂ, ਸਤਾਰਾਂ ਸੌ ਤੀਹਾਂ ਨੂੰ ਪੰਜਾਂ 'ਤੇ ਗੁਣਾ ਕਰ ਦੇਣਾ ਜੀ, ਠੀਕ ਆ ਜੀ। ਸੋ ਇਹ ਆਪਣਾ ਤਕਰੀਬਨ ਬਣ ਜਾਣਾ ਵਾ, ਇਹ ਆਪਣਾ ਬਣ ਗਿਆ ਜੀ ਛਿਆਸੀ ਹਜ਼ਾਰ, ਸੌਰੀ ਛਿਆਸੀ ਸੌ ਪੰਜਾਹ ਰੁਪਏ ਬਣ ਗਿਆ। ਦੇਖੋ ਕੈਲਕੂਲੇਟਰ 'ਤੇ ਕੀਤਾ ਆਪਾਂ, ਛਿਆਸੀ ਸੌ ਪੰਜਾਹ ਰੁਪਏ ਬਣ ਗਏ ਕੱਲੀ ਫੀਡ ਦੇ, ਠੀਕ ਆ ਜੀ। ਇਸ ਤੋਂ ਬਾਅਦ ਇਸ ਦੀ ਫੀਡ ਚੱਲਣੀ ਆ ਅੱਠ ਮਹੀਨਿਆਂ ਤੋਂ ਲੈ ਕੇ ਉਸ ਦੇ ਏ ਆਈ ਹੋਣ ਤੱਕ, ਮਤਲਬ ਮਤਲਬ ਕਿ ਚਲੋ ਤੁਸੀਂ ਸੋਲਾਂ ਮਹੀਨੇ ਤੱਕ ਤਾਂ ਚੱਲੂਗੀ ਨਾ, ਅੱਠ ਤੋਂ ਲੈ ਕੇ ਸੋਲਾਂ ਮਹੀਨੇ ਤੱਕ, ਠੀਕ ਆ ਜੀ। ਸੋ ਇਸ ਤੋਂ ਅੱਗੇ ਅਸੀਂ ਚੱਲਣੀ ਆ ਡੇਅਰੀ ਪ੍ਰੋਟੀਨ ਫੀਡ ਚੱਲਣੀ ਆ ਜੀ, ਜਿਸ ਦਾ ਕਿ ਖਰਚ ਜਿਸ ਦਾ ਕਿ ਰੇਟ ਹੈਗਾ ਵਾ ਦੋ ਹਜ਼ਾਰ ਤੀਹ ਰੁਪਈਏ ਕੁਛ ਹੈਗਾ ਵਾ, ਠੀਕ ਆ ਜੀ। ਸੋ ਜੇ ਆਪਾਂ ਦੋ ਹਜ਼ਾਰ ਤੀਹ ਨੂੰ ਆਪਾਂ ਇਹ ਚੱਲਣੀ ਆ ਸੱਤ ਅੱਠ ਮਹੀਨੇ ਚੱਲਣੀ ਆ, ਹੈ ਨਾ। ਸੋ ਜੇ ਆਪਾਂ ਦੇਖੀਏ ਵੀ ਇਹ ਕਿੰਨੀ ਆਪਣੀ, ਇਹ ਵੀ ਤਕਰੀਬਨ ਲੱਗਣੀ ਹੈ ਜੀ ਆਪਣੀ ਤਿੰਨ ਤੋਂ ਸਾਢੇ ਤਿੰਨ ਕਿੱਲੋ ਫੀਡ ਲੱਗਣੀ ਇੱਕ ਦਿਨ ਦੀ। ਸੋ ਜੇ ਆਪਾਂ ਇਸ ਨੂੰ ਗੁਣਾ ਕਰਕੇ ਦੇਖੀਏ ਤੀਹਾਂ ਨੂੰ ਤਿੰਨ ਨਾਲ ਤਾਂ ਤਕਰੀਬਨ ਨੱਬੇ ਕਿੱਲੋ ਫੀਡ ਇੱਕ ਮਹੀਨੇ ਦੀ ਲੱਗ ਜਾਣੀ ਆ। ਸੋ ਜੇ ਆਪਾਂ ਇਸ ਨੂੰ ਸੱਤਾਂ ਮਹੀਨਿਆਂ ਨਾਲ ਗੁਣਾ ਕਰ ਲਈਏ, ਨੱਬੇ ਗੁਣਾ ਸੱਤ ਛੇ ਸੌ ਤੀਹ ਕਿੱਲੋ ਹੋ ਗਿਆ, ਠੀਕ ਆ ਜੀ। ਸੋ ਇਹ ਤਕਰੀਬਨ ਆਪਣੀਆਂ ਲੱਗ ਹੀ ਜਾਣੀਆਂ ਵਾ। ਸੋ ਇਹ ਤਕਰੀਬਨ ਤਕਰੀਬਨ ਆਪਣੀਆਂ ਗਿਆਰਾਂ ਬਾਰਾਂ ਬੋਰੀਆਂ ਲੱਗ ਜਾਣੀਆਂ ਜੀ ਇਹ ਡੇਅਰੀ ਪ੍ਰੋਟੀਨ ਦੀਆਂ। ਸੋ ਜੇ ਆਪਾਂ ਇਸ ਨੂੰ ਗੁਣਾ ਕਰਕੇ ਦੇਖੀਏ ਦੋ ਹਜ਼ਾਰ ਤੀਹ ਨਾ, ਹੈ ਨਾ ਜੀ, ਸੋਰੀ, ਤਾਂ ਤਕਰੀਬਨ ਆਪਣੀ ਇਹ ਬਾਈ ਹਜ਼ਾਰ ਦੀ ਫੀਡ ਆਪਣੀ ਇਹ ਲੱਗ ਰਹੀ ਆ, ਠੀਕ ਆ ਜੀ। ਸੋ ਤੁਸੀਂ ਦੇਖ ਸਕਦੇ ਆ ਡੇਅਰੀ ਪ੍ਰੋਟੀਨ ਦੀ ਫੀਡ ਆਪਣੀ ਲੱਗ ਰਹੀ ਆ ਬਾਈ ਹਜ਼ਾਰ ਤਿੰਨ ਸੌ ਤੀਹਾਂ ਦੀ, ਠੀਕ ਆ ਜੀ। ਹੁਣ ਜੇ ਆਪਾਂ ਇਹਨਾਂ ਇਸ ਤੋਂ ਮਗਰੋਂ ਆਪਣੀ ਮੰਨ ਕੇ ਚੱਲੋ ਵੱਛੀ ਏ ਆਈ ਹੋ ਗਈ, ਠੀਕ ਆ ਜੀ। ਚੌਥਾ ਸਟੈਪ ਆ ਗਿਆ, ਆਪਣੀ ਵੱਛੀ ਏ ਆਈ ਹੋ ਗਈ। ਉਸ ਤੋਂ ਬਾਅਦ ਅਸੀਂ ਚੱਲ ਪੈਣੀ ਆ ਜੀ ਡਰਾਈ ਵਾਲੀ ਫੀਡ, ਜਿਸ ਨੂੰ ਆਪਾਂ ਹੀਫਰ ਡਰਾਈ ਕਹਿ ਦਿੰਦੇ ਆ, ਠੀਕ ਹੈ ਜੀ। ਇਹ ਵੀ ਤਕਰੀਬਨ ਆਪਣੇ ਅੱਠ ਮਹੀਨੇ ਚੱਲਣੀ ਹੈ, ਜਿਸ ਦਾ ਕਿ ਹੈਗਾ ਰੇਟ ਪੰਦਰਾਂ ਸੌ ਤੀਹ ਰੁਪਈਏ, ਠੀਕ ਹੈ ਜੀ। ਇਹ ਵੀ ਆਪਣੀ ਸੱਤ ਅੱਠ ਮਹੀਨੇ ਚੱਲਣੀ ਆ ਉਹੀ। ਇਹ ਆਪਣੀ ਪੈਣੀ ਹੈ ਚਾਰ ਕਿੱਲੋ ਇੱਕ ਦਿਨ ਦੀ, ਤੀਹ ਗੁਣਾ ਚਾਰ ਸੌ ਇੱਕ ਸੌ ਵੀਹ ਇਹ ਕਿੱਲੋ ਇੱਕ ਮਹੀਨੇ ਦੀ ਫੀਡ ਪੈ ਜਾਣੀ ਆ। ਹੁਣ ਜੇ ਆਪਾਂ ਇਹਨੂੰ ਅੱਠਾਂ ਮਹੀਨਿਆਂ ਦੇ ਗੁਣਾ ਕਰੀਏ, ਸੋਲਾਂ ਨੌ ਸੌ ਸੱਠ, ਤਾਂ ਤਕਰੀਬਨ ਇਹ ਤਾਂ ਤਕਰੀਬਨ ਇਹ ਉੱਨੀ ਤੋਂ ਵੀਹ ਬੋਰੀਆਂ ਪੈ ਜਾਣੀਆਂ ਹੀਫਰ ਡਰਾਈ ਦੀਆਂ। ਚਲੋ ਆਪਾਂ ਉੱਨੀ ਵੀ ਰੱਖਦੇ ਹਾਂ। ਉੱਨੀਆਂ ਨੂੰ ਆਪਾਂ ਕਰ ਦੇਣਾ ਵਾ ਜੀ, ਉੱਨੀਆਂ ਨੂੰ ਆਪਾਂ ਪੰਦਰਾਂ ਸੌ ਤੀਹ ਨਾਲ ਗੁਣਾ ਕੀਤਾ ਤਾਂ ਉਨੱਤੀ ਹਜ਼ਾਰ ਸੱਤਰ ਰੁਪਈਏ ਦੀ ਆਪਣੀ ਇਹ ਫੀਡ ਪੈ ਰਹੀ ਹੈ, ਜੋ ਕਿ ਹੈ ਹੀਫਰ ਡਰਾਈ, ਠੀਕ ਆ ਜੀ, ਉਨੱਤੀ ਹਜ਼ਾਰ ਸੱਤਰ। ਇਸ ਤੋਂ ਬਾਅਦ ਇਸ ਦੀ ਆਪਾਂ ਚੱਲਣੀ ਹੈ ਜੀ ਟਰਾਂਸੀਸ਼ਨ ਪਲੱਸ ਦੀ ਫੀਡ, ਜੋ ਕਿ ਲਾਸਟ ਦੇ ਮਹੀਨੇ ਪੈਂਦੀ ਆ। ਸੋ ਦੋ ਬੈਗ ਆਪਾਂ ਮੰਨ ਕੇ ਉਹ ਚੱਲੋ। ਸੋ ਉਹ ਤਕਰੀਬਨ ਬਾਈ ਸੌ ਤੀਹ ਦੀ ਬੋਰੀ ਆ। ਸੋ ਬਾਈ ਸੌ ਤੀਹ ਪਲੱਸ ਬਾਈ ਸੌ ਤੀਹ, ਸੋ ਇਹ ਬਣ ਗਏ ਛੇ ਚਾਰ ਚੁਤਾਲੀ ਸੌ ਸੱਠ ਰੁਪਈਏ ਦੀ ਹੋ ਗਈ ਜੀ ਟਰਾਂਜ਼ੀਸ਼ਨ ਪਲੱਸ ਦੀ ਫੀਡ। ਹੁਣ ਜੇ ਆਪਾਂ ਇਕੱਲੀ ਫੀਡ ਦਾ ਹੀ ਖਰਚਾ ਦੇਖੀਏ ਵੀ ਆਪਣੀ ਵੱਛੀ ਦਾ ਕਿੰਨਾ ਫੀਡ ਦਾ ਖਰਚਾ ਆ ਰਿਹਾ, ਜਿਸ ਵਿੱਚ ਪਹਿਲਾਂ ਤੇਈ ਹਜ਼ਾਰ ਨੌ ਸੌ ਆਇਆ ਸੀ, ਫਿਰ ਆਪਣਾ ਛਿਆਸੀ ਸੌ ਪੰਜਾਹ ਆਏ ਸੀ, ਫਿਰ ਆਪਣੇ ਬਾਈ ਹਜ਼ਾਰ ਤਿੰਨ ਸੌ ਤੀਹ, ਉਸ ਤੋਂ ਅੱਗੇ ਉਨੱਤੀ ਹਜ਼ਾਰ ਸੱਤਰ, ਉਸ ਤੋਂ ਅੱਗੇ ਚਾਲੀ ਚੁਤਾਲੀ ਸੌ ਸੱਠ, ਠੀਕ ਆ ਜੀ। ਆਹ ਦੇਖੋ, ਇਹ ਇਕੱਲੀ ਆਪਣੀ ਫੀਡ ਦਾ ਖਰਚਾ ਵਾ, ਜਿਸ ਵਿੱਚ ਮਿਲਕ ਵੀ ਆਪਣਾ ਹੈਗਾ ਵਾ। ਸੋ ਜੇ ਆਪਾਂ ਇਹ ਸਾਰਾ ਕੈਲਕੂਲੇਟ ਕਰੀਏ ਬਈ ਆਪਣਾ ਕਿੰਨਾ ਬਣਦਾ, ਤੇਈ ਨੌ ਸੌ ਪਲੱਸ ਛਿਆਸੀ ਸੌ ਪੰਜਾਹ ਪਲੱਸ ਬਾਈ ਤਿੰਨ ਸੌ ਤੀਹ ਪਲੱਸ ਉਨੱਤੀ ਜ਼ੀਰੋ ਸੱਤਰ ਪਲੱਸ ਚੁਤਾਲੀ ਸੌ ਅਤੇ ਸੱਠ, ਠੀਕ ਆ ਜੀ। ਸੋ ਤਕਰੀਬਨ ਆਪਣਾ ਅਠਾਸੀ ਹਜ਼ਾਰ ਚਾਰ ਸੌ ਦਸਾਂ ਦੀ ਆਪਣੀ ਫੀਡ ਪੈ ਰਹੀ ਆ ਵੱਛੀ ਦੇ ਸੂਣ ਤੱਕ, ਠੀਕ ਆ ਜੀ। ਸੋ ਇਹ ਤਾਂ ਹੋ ਗਿਆ ਆਪਣਾ ਫੀਡ ਦਾ ਅਤੇ ਉਸ ਦਾ ਉਹ ਹੋ ਗਿਆ ਵਿੱਚ ਮਿਲਕ ਦਾ ਆਪਣਾ ਖਰਚਾ ਪਿਆ ਸੀ, ਜੋ ਇੱਥੇ ਹੈਗਾ ਇੱਕੀ ਹਜ਼ਾਰ ਅਤੇ ਛੇ ਸੌ ਦਾ, ਤੁਸੀਂ ਦੇਖ ਰਹੇ ਆ ਇੱਕੀ ਹਜ਼ਾਰ ਛੇ ਸੌ ਖਰਚਾ ਹੋਇਆ ਸੀ, ਠੀਕ ਆ ਜੀ। ਸੋ ਹੁਣ ਆਪਣਾ ਇਸ ਤੋਂ ਅੱਗੇ ਆਪਾਂ ਦੇਖੀਏ, ਜੇ ਆਪਾਂ ਸਾਈਲੇਜ, ਮਤਲਬ ਕਿ ਜਿਸ ਨੂੰ ਆਪਾਂ ਅਚਾਰ ਕਹਿ ਦਿੰਦੇ ਹਾਂ, ਜਿਸ ਨੂੰ ਆਪਾਂ ਅਚਾਰ ਕਹਿ ਦਿੰਦੇ ਹਾਂ, ਉਸ ਦਾ ਖਰਚਾ ਲਾ ਲੈਂਦੇ ਹਾਂ, ਠੀਕ ਆ ਜੀ। ਸੋ ਆਪਣੇ ਚੌਵੀ ਮਹੀਨੇ ਹੋ ਗਏ, ਵੀਹ ਇੱਕੀ ਮਹੀਨੇ ਲਾ ਲੈਂਦੇ, ਵੀਹ ਇੱਕੀ ਮਹੀਨੇ ਆਪਣੀ ਵੱਛੀ ਫੀ ਉਹ ਖਾ ਸਕਦੀ ਆ ਅਚਾਰ। ਸੋ ਅਚਾਰ ਦਾ ਜਿਹੜਾ ਰੇਟ ਆ ਸਾਈਲੇਜ ਦਾ, ਉਹ ਤਕਰੀਬਨ ਹੈਗਾ ਸੱਤ ਰੁਪਈਏ ਕਿੱਲੋ, ਠੀਕ ਆ ਜੀ। ਸੋ ਆਪਾਂ ਪੰਦਰਾਂ ਕਿੱਲੋ ਦੀ ਐਵਰੇਜ ਲਾਉਂਦੇ ਹਾਂ ਵੀ ਪੰਦਰਾਂ ਕਿੱਲੋ ਹਰ ਰੋਜ਼ ਉਸ ਨੇ ਖਾ ਜਾਣਾ ਵਾ, ਪੰਦਰਾਂ ਗੁਣਾ ਸੱਤ। ਸੋ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿੰਨਾ ਉਸ ਦਾ ਅਚਾਰ ਦਾ ਖਰਚਾ ਹੋ ਸਕਦਾ ਵਾ। ਪੰਦਰਾਂ ਗੁਣਾ ਸੱਤ, ਇੱਕ ਸੌ ਪੰਜਾਂ ਦਾ ਉਸਨੇ ਡੇਲੀ ਅਚਾਰ ਖਾ ਜਾਣਾ, ਠੀਕ ਆ ਜੀ। ਸੋ ਇਸ ਦੇ ਵਿੱਚ ਤੂੜੀ ਮਿਕਸ ਕਰਨੀ ਆ। ਸੋ ਤੂੜੀ ਵੀ ਦਸ ਕਿਲੋ ਦਾ ਖਾਈ ਜਾਣੀ ਆ। ਦਸਾਂ ਨੂੰ ਆਪਾਂ ਦੋ ਨਾਲ ਗੁਣਾ ਕਰ ਲੈਂਦੇ ਹਾਂ, ਦਸ ਗੁਣਾ ਵੀਹ ਰੁਪਈਆਂ ਦੀ ਤੂੜੀ ਖਾ ਗਈ ਉਹ। ਸੋ ਤਕਰੀਬਨ ਇੱਕ ਸੌ ਪੱਚੀ ਰੁਪਈਏ ਦਾ ਖਰਚਾ ਹੋ ਗਿਆ ਉਸਦਾ ਡੇਲੀ ਦਾ। ਜੇ ਆਪਾਂ ਇਸ ਨੂੰ ਇੱਕ ਸੌ ਪੱਚੀਆਂ ਨੂੰ ਤੀਹਾਂ ਨਾਲ ਗੁਣਾ ਕਰੀਏ, ਇੱਕ ਸੌ ਪੱਚੀ ਗੁਣਾ ਤੀਹ, ਤਾਂ ਤਕਰੀਬਨ ਸੈਂਤੀ ਸੌ ਪੰਜਾਹਾਂ ਦਾ ਆਪਣਾ ਪਸ਼ੂ ਸਾਈਲੇਜ ਤੇ ਤੂੜੀ ਖਾ ਰਿਹਾ ਵਾ, ਠੀਕ ਆ ਜੀ। ਸੋ ਆਪਾਂ ਹੁਣ ਜੇ ਸੈਂਤੀ ਸੌ ਪੰਜਾਹਾਂ ਨੂੰ ਵੀਹ ਮਹੀਨੇ ਹੀ ਲਾ ਲਈਏ, ਆਪਾਂ ਵੀਹ ਮਹੀਨੇ ਉਹਨੂੰ ਦੇਣਾ, ਵੀਹਾਂ ਨਾਲ ਗੁਣਾ ਕਰ ਲਈਏ, ਸੈਂਤੀ ਸੌ ਪੰਜਾਹ ਗੁਣਾ ਵੀਹ, ਤਾਂ ਤਕਰੀਬਨ ਪਝੱਤਰ ਹਜ਼ਾਰ ਦਾ ਆਪਣਾ ਜੋ ਹੈ ਵੱਛੀ ਉਹ ਸਾਈਲੇਜ ਖਾ ਰਹੀ ਆ। ਸੋ ਅੱਗੇ ਆਪਣਾ ਆ ਰਿਹਾ ਸੀ ਕਿੰਨਾ? ਅਠਾਸੀ ਹਜ਼ਾਰ ਚਾਰ ਸੌ ਦਸ, ਜਿਸ ਨੂੰ ਕਿ ਆਪਾਂ ਐਡ ਕਰ ਦੇਣਾ ਪਝੱਤਰ ਹਜ਼ਾਰ, ਠੀਕ ਆ ਜੀ। ਆਹ ਦੇਖੋ, ਆਪਾਂ ਕੈਲਕੂਲੇਟਰ ਕਰਕੇ ਦਿਖਾਉਂਦੇ ਆ ਤੁਹਾਨੂੰ। ਇਸ ਦੇ ਵਿੱਚ ਆਪਾਂ ਕਰ ਦੇਣਾ ਪਝੱਤਰ ਹਜ਼ਾਰ ਹੈਗਾ ਲਿਖਿਆ, ਅਠਾਸੀ ਹਜ਼ਾਰ ਚਾਰ ਸੌ ਦਸ, ਤਾਂ ਤਕਰੀਬਨ ਇੱਕ ਲੱਖ ਤਰੇਹਠ ਹਜ਼ਾਰ ਚਾਰ ਸੌ ਦਸ ਰੁਪਈਏ ਆ ਰਹੇ, ਜਿਸ ਵਿੱਚ ਫੀਡ ਤੇ ਆਪਣਾ ਸਾਈਲੇਜ ਦਾ ਖਰਚਾ ਆ ਰਿਹਾ, ਠੀਕ ਆ ਜੀ। ਚਲੋ ਇੱਕ ਲੱਖ ਤਰੇਹਠ ਹਜ਼ਾਰ ਆ ਰਿਹਾ, ਇੱਕ ਆਪਾਂ ਇੱਕ ਲੱਖ ਸੱਠ ਹਜ਼ਾਰ ਹੀ ਮੰਨਦੇ ਹਾਂ, ਠੀਕ ਆ ਜੀ। ਇੱਕ ਲੱਖ ਸੱਠ ਹਜ਼ਾਰ ਖਰਚਾ ਹੋ ਗਿਆ ਇਹ, ਠੀਕ ਆ। ਹੁਣ ਆਪਣਾ ਕੀ ਰਹਿ ਗਿਆ ਇਸ ਵਿੱਚ? ਆਪਣਾ ਮੈਡੀਕਲ ਦਾ ਖਰਚਾ ਰਹਿ ਗਿਆ। ਮੈਡੀਕਲ ਆਪਾਂ ਕਰ ਸਕਦੇ ਹਾਂ, ਦੋ ਹਜ਼ਾਰ ਰੁਪਈਆ ਮੈਡੀਕਲ ਦਾ ਐਡ ਕਰ ਲਓ, ਠੀਕ ਹੈ ਜੀ। ਦੋ ਹਜ਼ਾਰ ਮੈਡੀਕਲ ਦਾ ਐਡ ਹੋ ਗਿਆ ਆਪਣਾ ਇਹਦੇ ਵਿੱਚ। ਹੁਣ ਆਪਣਾ ਕੀ ਰਹਿ ਗਿਆ ਜੀ ਇਸ ਵਿੱਚ ਐਡ ਕਰਨ ਵਾਲਾ? ਆਪਣਾ ਰਹਿ ਗਿਆ ਜੀ ਮਿਨਰਲ ਮਿਕਸਚਰ। ਜੇ ਆਪਾਂ ਹੁਣ ਇੱਕ ਮਿਨਰਲ ਮਿਕਸਚਰ ਆਪਾਂ ਪਾਉਣਾ, ਨਾਰਮਲ ਰੱਖੋ, ਚਲੋ ਪੰਜਾਹ ਗ੍ਰਾਮ ਆਪਾਂ ਡੇਲੀ ਉਸ ਨੂੰ ਪਾਉਣਾ ਹੀ ਪਾਉਣਾ ਮਿਨਰਲ ਮਿਕਸਚਰ। ਸੋ ਜੇ ਆਪਾਂ ਪੰਜਾਹ ਗ੍ਰਾਮ ਡੇਲੀ ਪਾ ਰਹੇ ਹਾਂ, ਠੀਕ ਆ, ਪੰਜਾਹ ਗੁਣਾ ਤੀਹ, ਡੇਢ ਸੌ ਗ੍ਰਾਮ ਹੋ ਗਿਆ ਉਸ ਦਾ ਇੱਕ ਮਹੀਨੇ ਦਾ ਮਿਨਰਲ ਮਿਕਸਚਰ, ਠੀਕ ਆ ਜੀ। ਸੌਰੀ, ਡੇਢ ਡੇਢ ਕਿਲੋ ਹੋ ਗਿਆ ਜੀ ਉਸ ਦਾ ਇੱਕ ਮਹੀਨੇ ਦਾ ਮਿਕਸਚਰ, ਠੀਕ ਆ ਜੀ। ਸੋ ਜੇ ਹੁਣ ਆਪਾਂ ਇੱਕ ਚੰਗਾ ਮਿਕਸਚਰ ਨਾਰਮਲ ਦਰਮਿਆਨਾ ਜਿਹਾ ਲਈਏ, ਠੀਕ ਹੈ ਜੀ, ਸੋ ਤਕਰੀਬਨ ਡੇਢ ਸੌ ਰੁਪਈਏ ਆਪਾਂ ਨੂੰ ਕਿਲੋ ਮਿਲ ਰਿਹਾ ਵਾ। ਸੋ ਹੁਣ ਜੇ ਆਪਾਂ ਦੇਖੀਏ ਵੀ ਇਹ ਪੰਦਰਾਂ ਸੌ ਡਿਵਾਈਡ ਡੇਢ ਸੌ, ਸੋ ਜੇ ਹੁਣ ਆਪਾਂ ਇਹ ਦੇਖੀਏ ਵੀ ਆਪਣਾ ਕਿੰਨੇ ਦਾ ਪੈ ਗਿਆ, ਡੇਢ ਕਿਲੋ ਪੈ ਗਿਆ ਇਹ, ਡੇਢ ਕਿਲੋ ਗੁਣਾ ਡੇਢ ਸੌ, ਤਾਂ ਤਕਰੀਬਨ ਦੋ ਸੌ ਪੱਚੀ ਰੁਪਈਆਂ ਦਾ ਆਪਣਾ ਇੱਕ ਮਹੀਨੇ ਦਾ ਮਿਨਰਲ ਮਿਕਸਚਰ ਆਪਣਾ ਪਸ਼ੂ ਖਾ ਰਿਹਾ ਵਾ, ਠੀਕ ਆ ਜੀ। ਸੋ ਜੇ ਆਪਾਂ ਹੁਣ ਦੋ ਸੌ ਪੱਚੀਆਂ ਨੂੰ ਵੀਹਾਂ ਨਾਲ ਗੁਣਾ ਕਰ ਲਈਏ ਤਾਂ ਕਿੰਨਾ ਬਣਦਾ ਵਾ? ਦੋ ਸੌ ਪੱਚੀ ਗੁਣਾ ਵੀਹ, ਤਾਂ ਤਕਰੀਬਨ ਪੰਤਾਲੀ ਸੌ ਰੁਪਈਏ ਦਾ ਜੀ ਆਪਣਾ ਪਸ਼ੂ ਹੈ ਜੋ ਮਿਨਰਲ ਮਿਕਸਚਰ ਖਾ ਰਿਹਾ, ਜਿਸ ਵਿੱਚ ਆਪਣਾ ਦੋ ਹਜ਼ਾਰ ਰੁਪਈਆ ਮੈਡੀਕਲ ਦਾ ਐਡ ਕਰ ਦੇਣਾ ਸੀਗਾ, ਠੀਕ ਹੈ ਜੀ। ਤਾਂ ਇਹ ਆਪਣਾ ਪੈਂਹਠ ਸੌ ਰੁਪਈਆ ਬਣ ਗਿਆ। ਸੋ ਆਪਣਾ ਪੈਂਹਠ ਸੌ ਰੁਪਈਆ ਇਹ ਖਰਚਾ ਹੋ ਗਿਆ, ਠੀਕ ਹੈ ਜੀ। ਸੋ ਆਪਣਾ ਅੱਗੇ ਖਰਚਾ ਆਇਆ ਸੀਗਾ ਇੱਕ ਲੱਖ ਸੱਠ ਹਜ਼ਾਰ ਰੁਪਈਆ ਆਪਾਂ ਖਰਚਾ ਮੰਨਿਆ ਸੀਗਾ, ਠੀਕ ਹੈ ਜੀ, ਸੱਠ ਹਜ਼ਾਰ, ਜਿਸ ਵਿੱਚ ਆਪਾਂ ਪੈਂਹਠ ਸੌ ਰੁਪਈਆ ਹੋਰ ਐਡ ਕਰ ਦੇਣਾ ਵਾ, ਤਾਂ ਆਪਣਾ ਦੇਖੋ ਜੀ ਇੱਕ ਲੱਖ ਛਿਆਹਠ ਹਜ਼ਾਰ ਪੰਜ ਸੌ ਰੁਪਈਆ ਖਰਚਾ ਆ ਰਿਹਾ ਵਾ। ਚਲੋ ਇੱਕ ਲੱਖ ਛਿਆਹਠ ਹਜ਼ਾਰ ਹੀ ਮੰਨੋ, ਉੱਪਰਲਾ ਪੰਜ ਸੌ ਆਪਾਂ ਕੱਟ ਦਿੰਦੇ ਹਾਂ, ਠੀਕ ਹੈ ਜੀ। ਸੋ ਆਪਣਾ ਇੱਕ ਵੱਛੀ ਦੇ ਜੰਮਣ ਤੋਂ ਲੈ ਕੇ ਉਸ ਦੇ ਸੂਣ ਤੱਕ ਇਹ ਪ੍ਰੋਪਰ ਖਰਚਾ ਜੀ, ਬਿਲਕੁਲ ਸਹੀ ਜੇ ਆਪਾਂ ਰੂਟੀਨ ਨਾਲ ਉਸ ਦਾ ਫੋਲੋ ਕਰਦੇ ਹਾਂ ਸਰ ਨਿਊਟ੍ਰੀਸ਼ਨ ਡਾਈਟ ਪਲਾਨ, ਠੀਕ ਆ ਜੀ। ਸੋ ਆਪਾਂ ਇਹ ਨਹੀਂ ਕਹਿ ਰਹੇ ਵੀ ਤੁਸੀਂ ਮੁੱਲ ਵੱਛੀ ਲਿਆਓ। ਜੇ ਆਪਾਂ ਮੁੱਲ ਵੱਛੀ ਲੈ ਕੇ ਆਉਂਦੇ ਹਾਂ ਤਾਂ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਹੋਰ ਇਸ ਵਿੱਚ ਜੋ ਐਡ ਕਰ ਦਿਓ ਤੁਸੀਂ ਹੁਣ, ਠੀਕ ਆ ਜੀ। ਸੋ ਤਕਰੀਬਨ ਇੱਕ ਲੱਖ ਛਿਆਨਵੇਂ ਹਜ਼ਾਰ, ਜੋ ਕਿ ਤਕਰੀਬਨ ਦੋ ਲੱਖ ਦੇ ਨੇੜੇ ਹੀ ਪਹੁੰਚ ਚੁੱਕਿਆ ਵਾ, ਠੀਕ ਆ। ਹੁਣ ਇਹ ਤੁਸੀਂ ਤੁਹਾਡਾ ਫੈਸਲਾ ਵੀ ਤੁਸੀਂ ਕੀ ਫੈਸਲਾ ਕਰਨਾ ਵਾ, ਵੀ ਘਰੇ ਵੱਛੀ ਪੈਦਾ ਕਰਕੇ ਉਸ ਨੂੰ ਤਿਆਰ ਕਰਨਾ ਵਾ ਜਾਂ ਮੁੱਲ ਲੈ ਕੇ ਆਉਣੀ ਹੈ, ਠੀਕ ਆ ਜੀ। ਆਪਣਾ ਫਰਜ਼ ਸੀ ਤੁਹਾਨੂੰ ਦੱਸਣਾ ਕਿ ਆਪਣਾ ਟੋਟਲ ਖਰਚਾ ਇੰਨਾ ਹੋ ਰਿਹਾ ਵਾ ਇੱਕ ਵੱਛੀ ਦੇ ਜੰਮਣ ਤੋਂ ਲੈ ਕੇ ਉਸ ਦੇ ਸੂਣ ਤੱਕ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।